ਅਕਟਰ ਵਿਜੇ ਸਿੰਘਲਾ ਨੂੰ ਸਰਕਾਰ ਨੇ ਕਲੀਨ ਚਿੱਟ ਨਤੀ ਨਾ ਕਰਪਸ਼ਨ ਕੇਸ ਵਿੱਚ ਉਥੋਂ ਇੱਕ ਗੱਲ ਤਾਂ ਸਾਫ ਸਟੈਬਲਿਸ਼ ਹੋ ਗਈ ਆ ਜाहिर ਹੋ ਗਈ ਜਗ ਜाहिर ਕਿ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇੱਕ ਕਾਨੂੰਨ ਹੈ ਆਪੋਜੀਸ਼ਨ ਦੇ ਲੀਡਰਸ ਤੇ ਜਿਹੜੇ ਕਾਰਕੁਨ ਨੇ ਪੰਜਾਬ ਦੀ ਗੱਲ ਕਰਦੇ ਨੇ ਪਾਣੀਆਂ ਦੀ ਗੱਲ ਕਰਦੇ ਨੇ ਮਾਈਨਿੰਗ ਦੀ ਗੱਲ ਕਰਦੇ ਨੇ ਤੇ ਵਿਰੋਧੀ ਧਿਰਾਂ ਦੇ ਲੀਡਰ ਨੇ ਤੇ ਦੂਸਰਾ ਹੈ ਜਿਹੜੇ ਰੂਲਿੰਗ ਪਾਰਟੀ ਦੇ ਆਗੂ ਨੇ ਜਿਹੜੇ ਕੇਚਰੀਵਾਲ ਤੇ ਭਗਵੰਤ ਮਾਨ ਦੇ ਚੇਲੇ ਬਲਕੇ ਨੇ ਉਹਨਾਂ ਦੇ ਗੁਣ ਗਾਉਂਦੇ ਨੇ ਉਹਨਾਂ ਵਾਸਤੇ ਕਿਉਂਕਿ ਅੱਛੀ ਤਰ੍ਹਾਂ ਤੁਹਾਨੂੰ ਯਾਦ ਹੋਵੇਗਾ ਕਿ ਜਿਹੜਾ ਵਿਜੇ ਸਿੰਘਲੇ ਦਾ ਖੁਲਾਸਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਹੀ ਕੀਤਾ ਸੀਗਾ ਕਿਸੇ ਛੋਟੇ ਮੋਟੇ ਬੰਦੇ ਨੇ ਨਹੀਂ ਕੀਤਾ ਕਿਸੇ ਕੋਈ ਕੰਪਲੇਂਟ ਕਿਸੇ ਸਪਾਈ ਤੋਂ ਨਹੀਂ ਲਈ ਜਾਂ ਕਿਸੇ ਹੌਲਦਾਰ ਤੋਂ ਨਹੀਂ ਲਈ ਇਹ ਕੰਪਲੇਂਟ ਮੁੱਖ ਮੰਤਰੀ ਨੇ ਆਪ ਸੋਸ਼ਲ ਮੀਡੀਆ ਤੇ ਆਣ ਕੇ ਔਰ ਕਹਾ ਕਿ ਅਸੀਂ ਆਪਣੇ ਇੱਕ ਮਨਿਸਟਰ ਨੂੰ ਅੱਜ ਕੈਬਨਿਟ ਤੋਂ ਵੀ ਕੱਢਣ ਲੱਗੇ ਆ ਉਸ ਨੂੰ ਅਰੈਸਟ ਵੀ ਕਰਾਂਗੇ ਕਿਉਂਕਿ ਉਹਦੇ ਤੇ ਇਲਜ਼ਾਮ ਨੇ ਕਿ ਕਿਸੇ ਦਵਾਈਆਂ ਦੇ ਕੰਪਨੀਆਂ ਦੇ ਨਾਲ ਮਿਲ ਕੇ ਇਸ ਵਿਅਕਤੀ ਨੇ ਇਸ ਡਾਕਟਰ ਵਿਜੇ ਸਿੰਘਲਾ ਨੇ ਜਿਹੜਾ ਸੀਗਾ ਕਮਿਸ਼ਨ ਲਏ ਨੇ ਵੱਡੇ ਪੈਮਾਨੇ ਤੇ ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀਗਾ ਕਿ ਮੇਰੇ ਕੋਲ ਇਹਦੇ ਪੁਖਤਾ ਸਬੂਤ ਨੇ ਅੱਛਾ ਗੱਲ ਹੋ ਗਈ ਕਿਉਂਕਿ ਉਧਰਲੇ ਪਾਸੇ ਸੰਗਰੂਰ ਦੀ ਜਿਮਨੀ ਚੋਂ ਸੀਗੀ ਲੋਕ ਸਭਾ ਦੇ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਇੱਕ ਬਹੁਤ ਅਲੱਗ ਪਾਰਟੀਆਂ ਬਲੱਖਣ ਪਾਰਟੀਆਂ ਅਸੀਂ ਤਾਂ ਆਪਣੇ ਮੰਤਰੀਆਂ ਤੇ ਆਪਣੇ ਐਮਐਲਏਜ਼ ਦੇ ਖਿਲਾਫ ਵੀ ਐਕਸ਼ਨ ਲੈ ਸਕਦੇ ਕੁਝ ਹੱਦ ਤੱਕ ਲੋਕਾਂ ਨੇ ਉਸ ਵਕਤ ਉਹਦਾ ਸਵਾਗਤ ਵੀ ਕੀਤਾ ਕਿ ਹਾਂ ਜੀ ਅੱਛੀ ਗੱਲ ਕੀਤੀ ਹੈ ਪਰ ਅੰਦਰ ਨਹੀਂ ਸੀ ਪਤਾ ਇਹ ਇਹਨਾਂ ਦੀ ਮਨਸ਼ਾ ਕੀ ਆ ਉਸ ਤੋਂ ਬਾਅਦ ਡਾਕਟਰ ਵਿਜੇ ਸਿੰਘਲਾ ਦੀ ਥੋੜੀ ਦੇਰ ਬਾਅਦ ਜ਼ਮਾਨਤ ਹੋ ਗਈ ਆ 3 ਸਾਲ ਲਗਾਤਾਰ ਡਾਕਟਰ ਵਿਜੇ ਸਿੰਘਲਾ ਦੇ ਖਿਲਾਫ ਕੋਈ ਚਲਾਨ ਨਹੀਂ ਪੇਸ਼ ਕੀਤਾ ਕੋਈ ਚਲਾਨ ਨਹੀਂ ਪੇਸ਼ ਕੀਤਾ ਔਰ ਅਲਟੀਮੇਟਲੀ ਕੱਲ੍ਹ ਪੰਜਾਬ ਪੁਲਿਸ ਨੇ ਸਰਕਾਰ ਦੇ ਕਹਿਣ ਤੇ ਕੀਤਾ ਹੋਣਾ ਇਦਾਂ ਤਾਂ ਕਿਹੜੇ ਪੁਲਿਸ ਵਾਲੇ ਦੀ ਹਿੰਮਤ ਹੁੰਦੀ ਆ ਅਦਾਲਤ ਵਿੱਚ ਕਲੋਜ਼ਰ ਰਿਪੋਰਟ ਫਾਈਲ ਕਰਤੀਆ ਕਿ ਅਸੀਂ ਇਸ ਮਕਦਮੇ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦੇ ਹੁਣ ਇੱਥੇ ਜਾਂ ਤਾਂ ਭਗਵੰਤ ਮਾਨ ਉਸ ਵਕਤ ਜਦੋਂ ਉਹਨੇ ਖੁਲਾਸਾ ਕੀਤਾ ਸਿੰਗਲੇ ਦੀ ਕਰਪਸ਼ਨ ਦਾ ਜਾਂ ਤਾਂ ਉਦੋਂ ਝੂਠ ਬੋਲ ਰਿਹਾ ਸੀਗਾ ਤੇ ਜਾਂ ਫਿਰ ਹੁਣ ਸਰਕਾਰ ਨੇ ਅਗਰ ਉਹ ਕਰਪਟ ਸੀਗਾ ਤੇ ਫਿਰ ਇੱਕ ਕਰਪਟ ਆਦਮੀ ਨੂੰ ਇੱਕ ਭ੍ਰਿਸ਼ਟਾਚਾਰ ਕਰਦੇ ਹੋਏ ਆਪਣੇ ਹੀ ਮਨਿਸਟਰ ਨੂੰ ਉਹਨਾਂ ਨੇ ਕਲੀਨ ਚੈਟ ਕਿਉਂ ਦਿੱਤੀ ਹੈ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਪੰਜਾਬ ਦੇ ਵਿੱਚ ਜਦੋਂ ਮੈਂ ਕਿਹਾ ਕਿ ਦੋ ਕਾਨੂੰਨ ਬਣ ਚੁੱਕੇ ਨੇ। ਆਪੋਜੀਸ਼ਨ ਦਾ ਕੋਈ ਵੀ ਵਿਅਕਤੀ ਬੋਲੇ A B C D ਕਿਸੇ ਨਾ ਕਿਸੇ ਢੰਗ ਦੇ ਨਾਲ ਉਹਦੇ ਖਿਲਾਫ ਉਹਨਾਂ ਨੇ ਮੁਕਦਮਾ ਦਰਜ ਕਰਕੇ ਉਹਨੂੰ ਚੱਕ-ਥੱਲ ਕਰਕੇ ਜੇਲ੍ਹ ਵਿੱਚ ਛੁੱਟਣ ਦਾ ਇੱਕ ਪ੍ਰਕਿਰਿਆ ਬਣ ਚੁੱਕੀ ਆ। ਔਰ ਮੈਂ ਸਮਝਦਾ ਕਿ ਜੋ ਕੁਛ ਆਪੋਜੀਸ਼ਨ ਦੇ ਖਿਲਾਫ ਰੀਸੈਂਟਲੀ ਸ਼ੁਰੂ ਕੀਤਾ ਇੱਕ ਦੁਬਾਰਾ ਮੁਹਿੰਮ ਇਹ ਆਮ ਆਦਮੀ ਪਾਰਟੀ ਦੀ ਭਗਵੰਤਪਾਲ ਦੀ ਕੇਜਰੀਵਾਲ ਦੀ ਸਰਕਾਰ ਨੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਮੁਕੰਮਲ ਫੇਲਿਅਰਸ ਸੀਗੀਆਂ ਜੋ ਬਿਲਕੁਲ ਨਕਾਮੀਆਂ ਸੀ ਜੋ ਫੇਲ ਹੋ ਗਈਆਂ ਉਹਨਾਂ ਦੀਆਂ ਆਪਣੀਆਂ ਸਕੀਮਾਂ ਉਹਨਾਂ ਤੋਂ ਧਿਆਨ ਨੂੰ ਇੱਕਦਮ ਡਿਫਲੈਕਟ ਕਰਨ ਦਾ ਕੋਸ਼ਿਸ਼ ਕੀਤੀ ਆ ਔਰ ਹੁਣ ਤੁਸੀਂ ਦੇਖੋਗੇ ਪਿਛਲੇ 5-6 ਦਿਨ ਤੋਂ ਸਿਰਫ ਇੱਕ ਬਿਕਰਮ ਮਜੀਠੀਆ ਦੇ ਕੇਸ ਨੂੰ ਹੀ ਮੋਰਕਿਤਾ ਜਾ ਰਿਹਾ ਜਿਹੜੇ ਆਗੂ ਉਹਦੇ ਹੱਕ ਵਿੱਚ ਬੋਲੇ ਉਹਨਾਂ ਨੂੰ ਟ੍ਰੋਲ ਕੀਤਾ ਜਾ ਰਿਹਾ ਆ ਆਮ ਆਦਮੀ ਪਾਰਟੀ ਮੇਰੇ ਖਿਆਲ ਹਰ 15-15 ਅੱਧੇ 20-20 ਮਿੰਟ ਅੱਧੇ ਅੱਧੇ ਘੰਟੇ ਬਾਅਦ ਪੋਸਟਾਂ ਪਾ ਰਹੀ ਆ ਪੁਰਾਣੀਆਂ ਵੀਡੀਓਜ਼ ਕਿਸੇ ਦੀ ਕੱਢ ਕੇ ਦਿਖਾ ਰਹੀ ਆ ਕਿ ਪਹਿਲਾਂ ਫਲਾਣੇ ਐਂ ਇੱਦ ਇਹ ਇਹ ਧਿਆਨ ਕਿੱਥੋਂ ਡਿਫਲੈਕਟ ਕੀਤਾ ਸਭ ਤੋਂ ਵੱਡੀ ਜਿਹੜੀ ਇੱਕ ਫਰਾਡਰ ਲੈਂਡ ਪਾਲਿਸੀ ਆ ਰਹੀ ਐ ਐਂਟੀ ਫਾਰਮਰ ਲੈਂਡ ਪੂਲਿੰਗ ਪਾਲਿਸੀ 25000 ਏਕੜ ਲੁਧਿਆਣੇ ਦੀ ਪ੍ਰਾਈਮ ਐਗਰੀਕਲਚਰ ਲੈਂਡ ਨੂੰ ਅਲਟੀਮੇਟਲੀ ਮਾਫੀਆ ਦੇ ਹੱਥਾਂ ਦੇ ਵਿੱਚ ਦੇ ਦੇਣਾ ਇਹਨਾਂ ਨੇ ਔਰ ਪਹਿਲਾਂ ਕਹਿੰਦੇ ਸੀ ਜੇ ਮਰਜ਼ੀ ਨਾਲ ਲਵਾਂਗੇ ਜੀ ਜਿਹੜਾ ਕੋਈ ਦੇਣਾ ਚਾਹੂਗਾ ਅਲਟੀਮ ਬਾਅਦ ਵਿੱਚ ਜਿਹੜੀ ਨੋਟੀਫਿਕੇਸ਼ਨ ਇਸ਼ੂ ਕੀਤੀ ਉਹਦੇ ਵਿੱਚ ਕਲੀਅਰ ਕੱਟ ਲਿਖ ਦਿੱਤਾ ਕਿ ਅਗਰ ਕੋਈ ਕਿਸਾਨ ਹੈ ਅਗਰ ਕੋਈ ਵਿਅਕਤੀ ਆਪਣੀ ਸਹਿਮਤੀ ਨਾਲ ਜ਼ਮੀਨ ਨਹੀਂ ਦੇਗਾ ਤੇ ਅਸੀਂ ਉਸ ਨੂੰ ਜ਼ਬਰਨ ਲੈਂਡ ਐਕ acquisition ਐਕਟ ਦੇ ਤਹਿਤ ਉਹਨੂੰ ਅਕਵਾਇਰ ਕਰਾਂਗੇ ਸੋ ਉਧਰ ਵਿਰੋਧ ਹੋ ਰਿਹਾ ਸੀ ਹਹਾਕਾਰ ਮੱਚਦੀ ਸੀ ਕਿਸਾਨ ਇਸ ਵਕਤ ਤਿਲ ਮਲਾਈ ਹੋਏ ਸੀਗੇ ਧਰਨੇ ਲੱਗਣੇ ਸ਼ੁਰੂ ਹੋ ਗਏ ਸੀਗੇ ਇੱਕ ਤਾਂ ਉਹ ਵੱਡਾ ਕਾਰਨ ਸੀਗਾ ਕਿ ਉੱਥੋਂ ਕੇ ਦੂਸਰਾ ਯੁੱਧ ਨਸ਼ੇ ਵਿਰੁੱਧ ਤਾਂ ਇਹਨਾਂ ਦਾ ਪਹਿਲੇ ਦਿਨ ਤੋਂ ਫੇਲ ਸੀਗਾ ਲੇਕਿਨ ਉਹ ਜਿਹੜੀ ਕਨਸਟੇਬਲ ਅਮਨਦੀਪ ਕੌਰ ਨੇ ਜਦੋਂ ਜਿਵੇਂ ਉਹਨੂੰ ਫੜਿਆ ਗਿਆ ਤੇ ਜਿਵੇਂ ਉਹਦੀ ਜ਼ਮਾਨਤ ਕਰਵਾਈ ਗਈ ਤੇ ਜਿਵੇਂ ਉਹਨੇ ਇੰਟਰਵਿਊ ਦਿੱਤੀ ਤੇ ਜਿਵੇਂ ਉਹਨੂੰ ਮੁੜ ਕੇ ਗ੍ਰਿਫਤਾਰ ਕੀਤਾ ਲੋਕਾਂ ਦੇ ਕਚਹਿਰੀ ਚ ਆ ਗਿਆ ਕਿ ਇਹ ਸਿਰਫ ਜਿਹੜਾ ਸਿਗਾ ਇੱਕ ਮਹਿਜ਼ ਡਰਾਮਾ ਸਿਗਾ ਯੁੱਧ ਨਸ਼ੇ ਵਿਰੁੱਧ ਔਰ ਦੋਸਤੋ ਆਪਾਂ ਸਾਰੇ ਜਾਣਦੇ ਆਪਾਂ ਪੰਜਾਬ 'ਚ ਹੀ ਰਹਿੰਦੇ ਆ ਕਿ ਨਿਤ ਦਿਨ ਤਾਂ ਵੀਡੀਓਜ਼ ਆ ਰਹੀਆਂ ਨੇ ਗਰੀਬ ਬੱਚਿਆਂ ਦੀਆਂ ਨੌਜਵਾਨਾਂ ਦੀਆਂ ਇਵਨ ਲੜਕੀਆਂ ਦੀਆਂ ਇਹਨਾਂ ਦੇ ਆਪਣੇ ਐਮ.ਐਲ.ਏ. ਧਰਮਪੁਰੇ ਦੇ ਇੱਕ ਭਾਂਜੇ ਦੀ ਜਿਹੜਾ ਸ਼ਰੇਆਮ ਆਪਣੀ ਨਾਰ ਦੇ ਵਿੱਚ ਇੱਥੇ ਟਿਕਾ ਲਾ ਰਿਹਾ ਆ ਵਾ ਔਰ ਨਸ਼ਾ ਕਰ ਰਿਹਾ ਤਾਂ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਵੀ ਫਲॉप ਹੋ ਗਿਆ ਸਿਗਾ ਔਰ ਤੁਹਾਨੂੰ ਯਾਦ ਹੋਣਾ ਕਿ ਡੀ.ਜੀ.ਪੀ ਸਮੇਤ ਸਾਰੀ ਗਵਰਨਮੈਂਟ ਕਹਿ ਰਹੀ ਸੀਗੀ ਕਿ ਅਸੀਂ 31 ਮਈ 2025 ਤੱਕ ਇਹ ਨਸ਼ਾ ਖਤਮ ਕਰ ਦੇਣਾ ਪੰਜਾਬ 'ਚ ਅੱਛਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇਣ ਮੈਂ ਗੁਰਦੁਆਰਾ ਸਾਹਿਬ ਆਕਾਲ ਤਖਤ ਸਾਹਿਬ ਦੀ ਗੱਲ ਨਹੀਂ ਕਰਦਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇਣ ਕਿ ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ ਔਰ ਹੁਣ ਕੀ ਕਹਿਣ ਲੱਗ ਗਏ ਨੇ ਕਿ ਹੁਣ ਯੁੱਧ ਨਸ਼ੇ ਵਿਰੁੱਧ ਸੈਕੰਡ ਫੇਜ਼ ਲਾਗੂ ਕਰਾਂਗੇ ਤੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕਿ ਇੱਕ ਹੋਰ ਫੇਜ਼ ਲਾਗੂ ਕਰਾਂਗੇ ਇੱਦਾਂ ਤੇ ਵੀ ਫੇਲ ਹੋ ਗਏ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਸੀ ਜਿਹੜੇ ਕੰਮ ਪੁਰਾਣੀਆਂ ਸਰਕਾਰਾਂ ਨੇ ਬਣਾਈਆਂ ਛੋਟੀਆਂ-ਛੋਟੀਆਂ ਕੰਧਾਂ ਕੋਈ ਬਾਥਰੂਮ ਕੋਈ ਨਿੱਕਾ-ਮੋਟਾ ਕਲਾਸਰੂਮ ਕੋਈ ਛੱਡਿਆ ਹੀ ਨਹੀਂ ਜਿੱਥੇ ਜਾ ਕੇ ਨੀ ਪੱਥਰ ਨਾ ਰੱਖਿਆ ਉਹ ਤਾਂ 12 ਕਰੋੜ ਰੁਪਏ ਇਕੱਲਾ ਨੀ ਪੱਥਰਾਂ ਦੇ ਉੱਤੇ ਖਰਚ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਆਪਾਂ ਸਾਰਿਆਂ ਨੂੰ ਪਤਾ ਅੱਛਾ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੇ ਵਿੱਚ ਰੈਂਪੈਂਟ ਇਲੀਗਲ ਮਾਈਨਿੰਗ ਆ ਕੇਜਰੀਵਾਲੀ ਕਹਿੰਦਾ ਸੀ ਮੈਂ ਤਾਂ ਨਹੀਂ ਕਹਿੰਦਾ ਕਿ 20000 ਕਰੋੜ ਦੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਆ ਤੇ ਮੈਂ ਇਹਨੂੰ ਬੰਦ ਕਰਾ ਕੇ ਤੇ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਉਂਗਾ ਉਧਰ ਤਾਂ ਕੋਈ ਯੁੱਧ ਕੀਤਾ ਨਹੀਂਗਾ ਅੱਜ ਵੀ 3 ਸਾਲਾਂ 'ਚ ਸਰਕਾਰੀ ਆਮਦਨ ਖਜ਼ਾਨੇ ਵਿੱਚ ਮਾਈਨਿੰਗ ਦੇ ਵਪਾਰ ਤੋਂ 250 300 ਕਰੋੜ ਰੁਪਏ ਤੋਂ ਜ਼ਿਆਦਾ ਨਹੀਂ ਗਈ ਇਹਦਾ ਮਤਲਬ 19000 ਤੇ 750 ਕਰੋੜ ਰੁਪਏ ਕਿੱਥੇ ਦਾ ਜਾ ਰਿਹਾ ਹੈ ਕਿੱਥੇ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਨਾਲ ਪਤਾ ਵਾ ਤੇ ਜਦੋਂ ਸਾਰੇ ਪਾਸੇ ਫੇਲ ਹੋ ਗਈ ਸਰਕਾਰ ਨਹੀਂ ਨਜ਼ਰ ਆ ਰਿਹਾ ਕੁਝ ਵੀ ਵਿਰੋਧਤਾ ਹੋ ਰਹੀ ਆ ਤੇ ਉਹਨਾਂ ਨੇ ਕਿਹਾ ਆ ਚੱਕ ਕੇ ਤੇ ਇੱਕ ਪਰਚਾ ਦਰਜ ਕਰੋ ਹੁਣ ਅੱਗੇ ਪਹਿ ਪੀਤ ਵੀ ਕਰ ਰਹੇ ਨੇ ਡਰਾਉਂਦੇ ਨੇ ਕਿ ਅਖੇ ਇੱਕ ਦੁਆਬੇ ਦੇ ਕਿਸੇ ਵੱਡੇ ਲੀਡਰ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਕੋਈ ਵੀ ਹੋ ਸਕਦਾ ਹੋ ਸਕਦਾ ਮੇਰੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੁੰਦੇ ਹੁਣ ਡੋਜ਼ਨ ਬੈਟਰ ਹੁਣ ਤਾਂ ਹੁਣ ਜਿਹੜਾ 7 ਸਾਲ ਸਵਾ ਸਾਲ ਆ ਉਹ ਤਾਂ ਭੁਗਤਣਾ ਪੈਣਾ ਇਹਨਾਂ ਦੇ ਝੂਠ ਸੱਚ ਨੂੰ ਯਾ ਸ਼ਾਇਦ ਪ੍ਰਗਟਾ ਨਾਮ ਲੈ ਰਹੇ ਨੇ ਜਾਂ ਕਿਸੇ ਹੋਰ ਦਾ ਵੀ ਲੈ ਸਕਦੇ ਇਹਨਾਂ ਦਾ ਕੋਈ ਪਤਾ ਹੀ ਨਹੀਂਗਾ। ਔਰ ਸਾਡੇ ਖਿਲਾਫ ਟਰੋਲ ਕੀਤਾ ਚੰਨੀ ਦੇ ਖਿਲਾਫ ਅ ਪਟਾਪ ਸਿੰਘ ਬਾਜਵਾ ਦੇ ਖਿਲਾਫ ਜਾਂ ਹੋਰ ਡਾਕਟਰ ਗਾਂਧੀ ਬਹੁਤ ਅੱਛੇ ਆਦਮੀ ਨੇ ਉਹਨਾਂ ਨੂੰ ਟਰੋਲ ਕੀਤਾ ਕਿ ਪਹਿਲਾਂ ਕੀ ਕਹਿੰਦੇ ਸੀ ਹੁਣ ਕੀ ਤੇ ਆਪਣੀਆਂ ਗੱਲਾਂ ਭੁੱਲ ਜਾਂਦੇ ਨੇ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਨਾ ਇਹਨਾਂ ਨੇ ਉਦੋਂ 9 ਸਾਲ ਪੁਰਾਣੇ ਕੇਸ ਵਿੱਚ ਜਦੋਂ ਪਹਿਲੀ ਵਾਰ ਮੇਰੇ ਤੇ ਕੇਸ ਬਣਾਇਆ ਗਿਆ ਜਦੋਂ ਮੈਂ ਰਾਣੇ ਗੁਰਜੀਤ ਨੂੰ ਬਤੌਰ ਲੀਡਰ ਆਫ ਆਪੋਜੀਸ਼ਨ ਕਢਾਇਆ ਸੀ ਬਾਹਰ ਕੈਬਨਿਟ ਚੋਂ ਉਹਨੂੰ ਭਗਵੰਤ ਮਾਨ ਮੇਰੇ ਹੱਕ ਵਿੱਚ ਨਿਤਰਿਆ ਵਾ ਔਰ ਉਸੇ ਕੇਸ ਵਿੱਚ ਬਾਅਦ ਵਿੱਚ 2023 ਚ ਮੈਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਦੋਰੇ ਮਾਪਦੰਡ ਨਹੀਂਗੇ ਕਿ ਇਹ ਡਬਲ ਸਟੈਂਡਰਡਸ ਨਹੀਂਗੇ ਕਿ ਪਹਿਲਾਂ ਕੁਝ ਕਹਿੰਦੇ ਸੀ ਹੁਣ ਕੁਝ ਕਹਿੰਦੇ ਆ ਆ ਮੈਂ ਤੁਹਾਨੂੰ ਇੱਕ ਵੀਡੀਓ ਥੋੜੀ ਜਿਹੀ ਬ੍ਰੀਫਲੀ ਸੁਣਾਉਣਾ ਚਾਹੁੰਦਾ ਕਿ ਇਹ ਭਗਵੰਤ ਮਾਨ ਮੇਰੇ ਹੱਕ ਵਿੱਚ ਕੀ ਕਹਿੰਦਾ ਸੁਣੋ ਨਹੀਂ ਕੁ ਪੋਲੀਟਿਕਲ ਵੈਂਟੇਜ ਕਿਵੇਂ ਇਹ ਪਾਰਟੀ ਦੋਨੇ ਰਹੀਆਂ ਹੋਈਆਂ ਨੇ ਸੋ ਹਰ ਵਕਤ ਖੈਰਾ ਸਾਹਿਬ ਦੇ ਨਾਲ ਭੋਲੇ ਧਾਰ ਵੀ ਔਰ ਦਿੱਲੀ ਦੀ ਲੀਡਰਸ਼ਿਪ ਵੀ ਉਹਨੂੰ ਸੈਰੀਅਸly ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲੀਗਲ ਮਖੇਰਾ ਸਾਹਿਬ ਨੂੰ ਕਿ ਕਿਸ ਤਰ੍ਹਾਂ ਕਰਨਾ ਚਾਹੀਦਾ ਜੀ ਉਹ ਤਾਂ ਬੜਾ ਸਭਾ ਕੇਸ ਹੈ ਭਗਵਾਨ ਜੀ ਉਹਨੂੰ ਇੱਕ ਵਾਰ ਫੇਰ ਸੁਣੋ ਪਹਿਲਾਂ ਬੰਦ ਹੋ ਗਿਆ ਸੀ ਨਾ ਇੱਕ ਪੋਲਿਟਿਕਲ ਵੈਂਡੈਟਾ ਤੇ ਮੈਂ ਸਵਾਲ ਵੀ ਪਾ ਰਿਹਾ ਲੋਕ ਸਭਾ ਦੇ ਵਿੱਚ ਸਪੈਸ਼ਲੀ ਮਖੇਰਾ ਸਾਹਿਬ ਵਾਲਾ ਕਿ ਕਿਸ ਤਰ੍ਹਾਂ ਜਿਹੜੇ ਸੱਚੇ ਬੰਦੇ ਨੇ ਸੱਚ ਬੋਲਣ ਵਾਲੇ ਨੂੰ ਚੋੜ-ਚੋੜ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਆਪਸ ਵਿੱਚ ਕਿੰਨੀ ਇਹ ਪਾਰਟੀਆਂ ਦੁਨੀ ਰਹੀਆਂ ਹੋਈਆਂ ਨੇ ਸੋ ਹਰ ਵਕਤ ਮਖੇਰਾ ਸਾਹਿਬ ਦੇ ਨਾਲ ਬੋਧੇਦਾਰਗੀ ਔਰ ਦਿੱਲੀ ਦੀ ਲੀਡਰਸ਼ਿਪ ਨਹੀਂ ਉਹਨੂੰ ਸੈਰੀਅਸly ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲ ਇਹ ਕਿ ਕਿਸ ਤਰ੍ਹਾਂ ਕਰਨਾ ਚਾਹੀਦਾ ਜਿਹੜਾ ਖੇਰਾ ਸਾਹਿਬਾ ਕੇਸ ਹੈ ਉਹ ਕੋਈ ਨਹੀਂ ਉਹਨੂੰ اچھا ਹੁਣ ਤੁਸੀਂ ਸੁਣ ਰਿਹਾ ਇਹੋ ਹੀ ਭਗਵੰਤਪਾਨ ਆ ਜਿਹੜਾ 2017 ਦੇ ਵਿੱਚ ਮੇਰੀ ਸਪੋਰਟ ਵਿੱਚ ਆਉਣਾ ਪਿਆ ਇਹਨੂੰ ਬਿਕੋਜ਼ ਪੰਜਾਬ ਦੇ ਵਿੱਚ ਬਹੁਤ ਹਾਕ ਕਰ ਮੱਚੀ ਸੀਗੀ ਅਲਟੀਮੇਟਲੀ ਮੇਰਾ ਕੇਸ ਉਹ ਸੁਪਰੀਮ ਕੋਰਟ ਨੇ ਸਟੇ ਕਰਤਾ ਜਦੋਂ ਬਾਰੇ ਨੇ ਕਿਹਾ ਖੇਰਾ ਸਾਹਿਬ ਵਰਗੇ ਸੱਚੇ ਬੰਦੇ ਤੇ ਔਰ ਜਦੋਂ ਇਹਨੂੰ ਕੁਝ ਨਹੀਂ ਮਿਲਿਆ ਹੋਰ ਪੰਜਾਬ ਦੇ ਵਿੱਚ ਬਹੁਤ ਇਧਰ ਉਧਰ ਭੱਜ ਦੌੜ ਕੀਤੀ ਤੇ ਫਿਰ ਇਹਨਾਂ ਨੇ ਉਸੇ ਹੀ ਐਨਡੀਪੀਐਸ ਦੇ ਕੇਸ ਵਿੱਚ 9 ਸਾਲ ਪੁਰਾਣੇ 2015 ਦੇ ਕੇਸ ਵਿੱਚ ਮੈਨੂੰ ਚੱਕ ਕੇ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ ਕੀ ਇਹ ਦੋਰੇ ਮਾਪਦਣ ਤੇ ਬੇਈਮਾਨੀ ਨਹੀਂ ਕੀਤੀ ਕਿਸੇ ਆਗੂ ਦੇ ਖਿਲਾਫ ਇੱਕ ਤਾਂ ਇਹ ਗੱਲ ਦੂਸਰਾ ਸਾਰਿਆਂ ਨੂੰ ਕਿਸੇ ਨੂੰ ਡਰੱਗ ਮਾਫੀਆ ਕਿਹਾ ਜਾ ਰਿਹਾ ਕਿਸੇ ਨੂੰ ਭ੍ਰਿਸ਼ਟਾਚਾਰ ਦੇ ਤਹਿਤ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਕੀ ਇਹ ਡਰੱਗ ਮਾਫੀਆ ਨਹੀਂ ਹੈਗੇ 2000 ਕਰੋੜ ਦਾ ਸ਼ਰਾਬ ਦੇ ਘੁਟਾਲੇ ਦਾ ਇੱਕ ਪੂਰਾ ਮਸੂਦਾ ਸੀਬੀਆਈ ਤੇ ਈਡੀ ਨੇ ਜਾਂਚ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਛੁਟਿਆ ਔਰ ਸਵਾ ਡੇਢ ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਸੁਪਰੀਮ ਕੋਰਟ ਆਫ ਇੰਡੀਆ ਨੇ ਇਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਨੇ ਔਰ ਕੇਸ ਅੰਡਰ ਟ੍ਰਾਇਲ ਹੈ ਫਿਰ ਵੀ ਕਹੀ ਜਾਂਦੇ ਕਿ ਅਸੀਂ ਬੜੇ ਕੱਟੜ ਇਮਾਨਦਾਰ ਹਾਂ ਤੇ ਬਾਕੀ ਸਾਰੇ ਬੇਈਮਾਨ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕੇਜਰੀਵਾਲ ਕਹਿੰਦਾ ਸੀ ਅਸੀਂ ਨੇ ਇੱਕ ਬੜਾ ਬੜਾ ਨਸ਼ੇ ਦਾ ਤਸਕਰ ਪਕੜਾ ਹੈ ਕੋਈ ਜ਼ੀਰੋ ਰਿਕਵਰੀ ਕੋਈ ਤੱਥ ਨਹੀਂ ਗਏ ਮੇਰਾ ਕੇਸ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤਾ ਹੋਇਆ ਫਾਜ਼ਿਲਕਾਦੀ ਟ੍ਰਾਇਲ ਅੱਜ ਦੀ ਡੇਟ ਵਿੱਚ ਮੇਰੇ ਖਿਲਾਫ ਐਨਡੀਪੀਐਸ ਦੀ ਕੋਈ ਪ੍ਰੋਸੀਡਿੰਗਸ ਨਹੀਂ ਗੀਆਂ ਪਰ ਅਸੀਂ ਫਿਰ ਵੀ ਨਸ਼ੇ ਦੇ ਤਸਕਰ ਡਰਗ ਮਾਫੀਆ ਤੇ ਕੇਜਰੀਵਾਲ ਸਾਹਿਬ ਦੁੱਧ ਤੋਤੇ ਹੋਏ ਨੇ 2000 ਕਰੋੜ ਦੇ ਸ਼ਰਾਬ ਘਟਾਲੇ ਸ਼ਰਾਬ ਆਫ ਕੋਰਸ ਐਜ਼ ਅ ਡਰਗ ਅਬਿਊਜ਼ ਕੇਸ ਤੇ ਤਿੰਨੇ ਆਦਮੀ ਇੱਥੇ ਪੰਜਾਬ ਦੇ ਵਿੱਚ ਆਣ ਕੇ ਚੰਗੇ ਭਲੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਲੋਕੀ ਪੰਜਾਬ ਲਈ ਲੜਦੇ ਅੜਦੇ ਨੇ ਉਹਨਾਂ ਨੂੰ ਡਰਗ ਮਾਫੀਆ ਤੇ ਕਰਪਟ ਕਹਿੰਦੇ ਨੇ ਔਰ ਮੈਨੂੰ ਯਾਦ ਹੈ ਆਸ਼ੂ ਦੀ ਇਲੈਕਸ਼ਨ ਵਿੱਚ ਆਣ ਕੇ ਭਗਵੰਤ ਜੀ ਨੇ ਕਿਹਾ ਕਿ ਆਸ਼ੂ ਤਾਂ ਹਲੇ ਕੋਈ ਨੂੰ ਕਲੀਨ ਚਿੱਟ ਥੋੜੋ ਮਿਲੀ ਆ ਉਹ ਤਾਂ ਜ਼ਮਾਨਤ ਤੇ ਆਇਆ ਵਾ ਹਾਲਾਂਕਿ ਆਸ਼ੂ ਦੇ ਦੋ ਕੇਸ ਹਾਈ ਕੋਰਟ ਨੇ ਕੋਸ਼ਿਸ਼ ਕਰ ਦਿੱਤੇ ਹੋਏ ਨੇ ਤੇ ਕਹਿੰਦਾ ਜੀ ਇਹ ਤਾਂ ਬੇਲ ਤੇ ਤੇ ਕੀ ਕੇਚਰੀਵਾਲ ਬੇਲ ਤੇ ਨਹੀਂਗਾ ਸਸੋਡੀਆਂ ਬੇਲ ਤੇ ਨਹੀਂਗਾ ਤੁਹਾਡਾ ਆ ਜਿਹੜਾ ਸਤਿੰਦਰ ਜੈਨ ਬੇਲ ਤੇ ਨਹੀਂਗਾ ਦੋਸਤੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹਨਾਂ ਦੇ ਕੈਂਪੇਨ ਇਹਨਾਂ ਦੇ ਇਹਨਾਂ ਦੇ ਜਾਲੀ ਟਰੋਲ ਕੈਂਪੇਨ ਚ ਔਰ ਇਹਨਾਂ ਦੀ ਜਿਹੜੀ ਆਈਟੀ ਟੀਮਾਂ ਬੈਠੀਆਂ ਨੇ ਬੀਜੇਪੀ ਦੇ ਵਾਂਗੂ ਤੁਸੀਂ ਉਹਨਾਂ ਦੇ ਸ਼ਿਕਾਰ ਹੋ ਰਹੇ ਕੁਝ ਲੋਕ ਕੁਝ ਲੋਕ ਮੈਨੂੰ ਵੀ ਰਿਕੁਐਸਟ ਕਰ ਰਹੇ ਕਿ ਦੇਖੋ ਜੀ ਧਿਆਨ ਨਾਲ ਗੱਲ ਧਿਆਨ ਦੀ ਨਹੀਂ ਗੱਲ ਇੱਕ ਸਰਤਾ ਕਾਨੂੰਨ ਦੀ ਹੈ ਕਿ ਪੰਜਾਬ ਦੇ ਵਿੱਚ ਅਗਰ ਚਲੋ ਮੰਨ ਲਿਆ ਕਿ ਕਰਪਸ਼ਨ ਦੇ ਖਿਲਾਫ ਤੇ ਡਰੱਗਜ਼ ਦੇ ਖਿਲਾਫ ਸਰਕਾਰ ਨੂੰ ਅਧਿਕਾਰ ਹੈ ਉਹਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ no doubt about that ਪਰ ਫਿਰ ਆਪਣਿਆਂ ਨੂੰ ਕਿਉਂ ਛੱਡਿਆ ਜਾ ਰਿਹਾ ਕੀ ਕੁਟਾਰੂ ਚੱਕ ਲਾਲਚੰਦ ਕੁਟਾਰੂ ਚੱਕ ਦੇਗੁਨਾ ਹੈ ਕਿ ਉਸਨੇ ਇੱਕ ਨੌਜਵਾਨ ਦਾ ਸ਼ੋਸ਼ਣ ਨਹੀਂ ਕੀਤਾ ਸੀਗਾ ਕਿ ਉਸਦੀ ਵੀਡੀਓ ਗਵਰਨਰ ਪੰਜਾਬ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਵੈਰੀਫਾਈ ਕਰਾ ਕੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਨਹੀਂ ਭੇਜੀ ਹੋਈ ਹੈ ਕਿ ਉਸ ਨੌਜਵਾਨ ਨੇ ਆਪਣੀ ਸਟੇਟਮੈਂਟ ਐਸ்சி ਕਮਿਸ਼ਨ ਗਵਰਨਮੈਂਟ ਆਫ ਇੰਡੀਆ ਦਿੱਲੀ ਵਿੱਚ ਜਾ ਕੇ ਦਰਜ ਨਹੀਂ ਕਰਾਈ ਸੀਗੀ ਚਲੋ ਉਸ ਤੋਂ ਬਾਅਦ ਗਰੀਬ ਆਦਮੀ ਸਾਨੂੰ ਲਿਆ ਕੇ ਮਨਾਮਨੂਕੇ ਦੇ ਕੋਲੋਂ ਬਿਆਨ ਦੁਬਾਰਾ ਕਰਾ ਲਿਆ ਕੀ ਘਟਾਰੂ ਝੱਕ ਵੇਗਣਾ ਹੈ ਕੀ ਸਰਬਜੀਤ ਕੋਰ ਮਾਨੂੰਕੇ ਜਨੇ ਐਨ ਆਰ ਆਈ ਦੀ ਜਗਰਾਉਂ ਚ ਕੋਠੀ ਦੱਬੀ ਸੀਗੀ ਉਹ ਵੇਗਣਾ ਵਾ ਕੋਠੀ ਤਾਂ ਅਸੀਂ ਛਡਾ ਲਈ ਪਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਆ ਲਾਲ ਲਾਲਜੀਤ ਭੁੱਲਰ ਦੇ ਖਿਲਾਫ ਇੱਕ ਐਨ ਆਰ ਆਈ ਔਰਤ ਔਰਤ ਆਓ ਉਹ ਕਹਿ ਰਹੀ ਕਿ ਮੇਰੀ ਜ਼ਮੀਨ ਦੇ ਉੱਤੇ ਆਣ ਕੇ ਇਹਨਾਂ ਨੇ ਕਬਜ਼ਾ ਕੀਤਾ ਕੀ ਉਸੀ ਕਿਸੇ ਨੇ ਜਾਂਚ ਕਰਾਈ ਹੈ ਕੀ ਇਸਰਾਰੀ ਦੀ ਕੋਈ ਜਾਂਚ ਕਰਾਈ ਹੈ ਕਿ ਕਿਸੇ ਨੇ ਜਿਹੜੀ ਆਡੀਓ ਉਹਦੀ ਐਕਸਪੋਜ਼ ਹੋਈ ਸੀਗੀ ਕੀ ਹੋਰ ਨਾ ਐਮ ਐਲ ਏ ਜਿਹੜੇ ਕੋਠੀਆਂ ਬਣਾ ਰਹੇ ਨੇ ਦੋ ਦੋ ਚਾਰ ਚਾਰ ਕਿੱल्ल्या ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਆ ਜਿਹੜਾ ਉੱਗੋ ਕੇ ਆ ਉਹ ਸ਼ਾਇਦ ਕਿੱਲੇ ਦੋ ਕਿੱਲੇ ਦੇ ਵਿੱਚ ਕੋਠੀ ਬਣਾ ਰਿਹਾ ਕੋਠੀ ਬਣਾਉਣ ਦਾ ਅਧਿਕਾਰ ਸਾਰਿਆਂ ਨੂੰ ਮੈਂ ਇਸ ਗੱਲ ਦੇ ਖਿਲਾਫ ਨਹੀਂਗਾ ਪਰ ਤੁਸੀਂ ਆਪੇ ਕਹਿੰਦੇ ਸੀ ਸਾਡੇ ਤਾਂ ਜੀ ਸਾਦੇ ਜਿਹੇ ਬੰਦੇ ਨੇ ਪੈਂਚਰਾਂ ਵਾਲੇ ਨੇ ਜੀ ਮੋਬਾਈਲ ਦੁਕਾਨ ਤੇ ਕੰਮ ਕਰਦਾ ਸੀਗਾ ਕੀ ਪੰਜਾਬ ਦੇ ਵਿੱਚ ਮੋਬਾਈਲਾਂ ਦੀਆਂ ਦੁਕਾਨਾਂ ਤੇ ਜਿਹੜੇ ਕੰਮ ਕਰਦੇ ਨੇ 3 ਸਾਲਾਂ ਵਿੱਚ ਦੋ ਦੋ ਕਿੱਲੇ ਕਿੱਲੇ ਡੇਡ ਡੇ ਦੋ ਦੋ ਕਿੱਲੇ ਦੀਆਂ ਕੋਠੀਆਂ ਬਣਾ ਸਕਦੇ ਨੇ ਜਾਂ ਵੱਡੀਆਂ ਮਹਿੰਗੀਆਂ ਰੋਲੈਕਸ ਦੀਆਂ ਜਾਂ ਹੋਰ ਘੜੀਆਂ ਪਾ ਸਕਦੇ ਨੇ ਨਹੀਂ ਨਾ ਪਾ ਸਕਦੇ ਤੇ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤਾ ਕਿ ਪੰਜਾਬ ਸਰਕਾਰ ਮਹਿਸ ਆਪਣੀ ਆਪੋਜੀਸ਼ਨ ਨੂੰ ਕਿਸੇ ਡੰਗ ਦੀ ਆਪੋਜੀਸ਼ਨ ਐ ਉਹਨੂੰ ਜਿਹੜਾ ਹੈ ਦਬਾਇਆ ਜਾ ਰਿਹਾ ਕੱਲ ਰਾਤ ਦਾ ਕੁਝ ਮੈਨੂੰ ਹੁਣ ਫੈਕਸ ਨਹੀਂ ਪਤਾ ਰਾਤ ਦਾ ਪਤਾ ਲੱਗਾ ਕਿ ਲਖੇ ਸਧਾਨੇ ਨੂੰ ਵੀ ਡੀਟੇਨ ਕੀਤਾ ਚਲੋ ਉਹ ਤੱਥ ਮੁਰੇ ਆਉਣਗੇ ਤਾਂ ਗੱਲ ਹੋਰ ਕਰਾਂਗੇ ਲੇਕਿਨ ਜਿਹੜਾ ਕਿਤੇ ਡ੍ਰੌਪ ਆਫ ਦਾ ਹੈਡ ਕਹਿੰਦੇ ਨੇ ਅੰਗਰੇਜ਼ੀ ਚ ਕਿ ਟੌਪ ਆਫ ਦਾ ਹੈਡ ਤੇ ਕਿਸੇ ਦੇ ਖਿਲਾਫ ਕੋ ਕਾਰਵਾਈ ਹੁੰਦੀ ਆ ਤੇ ਉਹਨੂੰ ਫੜਨ ਦੀ ਕੋਸ਼ਿਸ਼ ਕਰ ਸਕਦੇ ਨੇ ਔਰ ਉਹਨੂੰ ਆਵਾਜ਼ ਦਵਾ ਸਕਦੇ ਨੇ ਇਹ ਗੱਲ ਮੈਂ ਤੁਹਾਡੇ ਚ ਤਾਂ ਕੀਤੀ ਆ ਕਿਉਂਕਿ ਇਹ ਇੱਕ ਇੰਪੋਰਟੈਂਟ ਮੁੱਦਾ ਵਾ ਪੁਲਿਸ ਸਟੇਟ ਬਣੀ ਹੋਈ ਐ ਇਸ ਵਕਤ ਕਿ ਨਰਿੰਦਰ ਸਿੰਘ ਜਿਸ ਨੂੰ 180 ਥਾਵਾਂ ਤੇ 3 ਡਿਗਰੀ ਸ਼ੌਕ ਲਾ ਕੇ ਇਲੈਕਟ੍ਰਿਕ ਕਰੰਟ ਲਾ ਕੇ ਸੀਜੀ ਸਟਾਫ ਦੇ ਵਿੱਚ ਅੰਦਰ ਮਾਰ ਦਿੱਤਾ ਕੀ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਪੰਜਾਬ ਸਰਕਾਰ ਨੇ ਇਹਦਾ ਮਤਲਬ ਤੁਸੀਂ ਪੰਜਾਬ ਦੇ ਪੁਲਿਸ ਦੇ ਉਹਨਾਂ ਅਧਿਕਾਰੀਆਂ ਨੂੰ ਉਤਸ਼ਾਹਤ ਕਰ ਰਹੇ ਹੋ ਕਿ ਦੱਬ ਕੇ ਬੰਦਿਆਂ ਨੂੰ ਕਰੰਟ ਲਾਓ ਮਾਰੋ ਅਸੀਂ ਤੁਹਾਡੇ ਨਾਲ ਆ ਉਹਦੀ ਵਿਚਾਰੀ ਜਿਹੜੀ ਘਰ ਵਾਲੀ ਉਹਦੀ ਮਾਤਾ ਤੇ ਉਹਦੇ ਪਿਤਾ ਇੱਕ ਚੰਗੀ ਪੜੀ ਲਿਖੀ ਫੈਮਿਲੀ ਆ ਗੋਨੇਆਣਾ ਪਟਿੰਡੇ ਦੇ ਅੱਜ